ਮੇਰਾ ਇੱਕ ਢਾਬਾ ਸੀ, ਜਿੱਥੇ ਹਰ ਰੋਜ਼ ਮੁਸਾਫ਼ਰ ਅਤੇ ਯਾਤਰੀ ਰੁਕ ਕੇ ਖਾਣਾ ਖਾਂਦੇ ਅਤੇ ਫਿਰ ਅੱਗੇ ਚਲੇ ਜਾਂਦੇ। ਇੱਕ ਦਿਨ ਇੱਕ ਨੌਜਵਾਨ ਮੋਟਰਸਾਈਕਲ 'ਤੇ ਆਪਣੀ ਬਜ਼ੁਰਗ ਮਾਂ ਨੂੰ ਮੇਰੇ ਢਾਬੇ 'ਤੇ ਛੱਡ ਕੇ ਗਿਆ ਅਤੇ ਕਿਹਾ ਕਿ ਉਹ ਪੈਂਚਰ ਲਗਵਾ ਕੇ ਵਾਪਸ ਆ ਜਾਵੇਗਾ। ਸਵੇਰ ਤੋਂ ਰਾਤ ਹੋ ਗਈ, ਪਰ ਉਹ ਵਾਪਸ ਨਾ ਆਇਆ। ਉਸ ਦੀ ਮਾਂ, ਜਿਸ ਦਾ ਨਾਮ ਬਲਜੀਤ ਕੌਰ ਸੀ, ਵਾਰ-ਵਾਰ ਰੋਂਦੀ ਰਹੀ ਅਤੇ ਆਪਣੇ ਪੁੱਤਰ ਨੂੰ ਉਡੀਕਦੀ ਰਹੀ। ਆਖ਼ਰਕਾਰ ਮੈਂ ਉਸ ਨੂੰ ਆਪਣੇ ਘਰ ਲੈ ਆਇਆ। ਜਿਵੇਂ ਹੀ ਮੇਰੇ ਪਿਤਾ ਜੀ ਦੀ ਨਜ਼ਰ ਉਸ ਔਰਤ 'ਤੇ ਪਈ, ਉਹ ਦੌੜ ਕੇ ਉਸ ਦੇ ਗਲੇ ਲੱਗ ਗਏ। ਮੈਂ ਗੁੱਸੇ ਵਿੱਚ ਉਹਨਾਂ ਨੂੰ ਦੂਰ ਕਰਨ ਹੀ ਵਾਲਾ ਸੀ, ਪਰ ਜੋ ਮੈਂ ਸੁਣਿਆ, ਉਹ ਸੁਣ ਕੇ ਮੈਂ ਹੈਰਾਨ ਰਹਿ ਗਿਆ। ਅੱਜ ਦਾ ਦਿਨ ਵੀ ਬਾਕੀ ਦਿਨਾਂ ਵਾਂਗ ਹੀ ਸੀ। ਸਵੇਰੇ ਨੌਂ ਵਜੇ ਮੈਂ ਆਪਣੇ ਢਾਬੇ ਦਾ ਦਰਵਾਜ਼ਾ ਖੋਲ੍ਹਿਆ। ਅੰਦਰ ਕੁਝ ਯਾਤਰੀ ਬੈਠੇ ਸੀ ਤੇ ਬਾਹਰ ਨਵੇਂ ਆਉਣ ਵਾਲਿਆਂ ਦੀ ਲਾਈਨ ਲੱਗੀ ਹੋਈ ਸੀ। ਮੇਰਾ ਢਾਬਾ ਮੇਨ ਸੜਕ ਦੇ ਬਿਲਕੁਲ ਕੋਲ ਸੀ, ਇਸ ਲਈ ਇੱਥੇ ਗਾਹਕਾਂ ਦੀ ਹਮੇਸ਼ਾ ਭੀੜ ਰਹਿੰਦੀ ਸੀ। ਜਦੋਂ ਹੀ ਮੈਂ ਦਰਵਾਜ਼ਾ ਖੋਲ੍ਹਿਆ, ਇੱਕ ਕਾਰ ਆ ਕੇ ਰੁਕੀ, ਜਿਸ ਵਿੱਚ ਇੱਕ ਪੂਰਾ ਪਰਿਵਾਰ ਬੈਠਾ ਸੀ। ਉਹ ਸਾਰੇ ਉਤਰ ਕੇ ਢਾਬੇ ਦੇ ਅੰਦਰ ਆ ਗਏ। ਮੈਂ ਬਾਹਰ ਹੀ ਬੈਠਾ ਰਿਹਾ। ਪਤਾ ਨਹੀਂ ਕਿਉਂ ਸਵੇਰ ਤੋਂ ਹੀ ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਉਸ ਦਿਨ ਮੈਂ ਖੂਬ ਰੋਇਆ ਸੀ, ਪਰ ਕਿਉਂ, ਇਹ ਮੈਨੂੰ ਵੀ ਨਹੀਂ ਸੀ ਪਤਾ ਲੱਗਿਆ। ਮੈਂ ਅੰਦਰ ਕਾਊਂਟਰ ਨਾ ਸੰਭਾਲਿਆ, ਸਗੋਂ ਆਪਣੇ ਇੱਕ ਭਰੋਸੇਮੰਦ ਕਰਮਚਾਰੀ ਨੂੰ ਉੱਥੇ ਬਿਠਾ ਦਿੱਤਾ। ਥੋੜ੍ਹੀ ਦੇਰ ਬਾਅਦ ਇੱਕ ਮੋਟਰਸਾਈਕਲ ਮੇਰੇ ਕੋਲ ਆ ਕੇ ਰੁਕੀ। ਕੁਝ ਕਹਿਣ ਤੋਂ ਪਹਿਲਾਂ ਹੀ ਉਹ ਨੌਜਵਾਨ ਆਪਣੀ ਮਾਂ ਨੂੰ ਮੇਰੇ ਕੋਲ ਬਿਠਾ ਕੇ ਬੋਲਿਆ, "ਭਾਈ ਸਾਹਿਬ, ਮੈਂ ਬੱਸ ਮੋਟਰਸਾਈਕਲ ਦਾ ਪੈਂਚਰ ਲਗਵਾ ਕੇ ਆਉਂਦਾ ਹਾਂ, ਓਨਾ ਟਾਈਮ ਮਾਂ ਦਾ ਧਿਆਨ ਰੱਖਣਾ।" ਇਹ ਕਹਿ ਕੇ ਉਹ ਬਾਈਕ ਸਟਾਰਟ ਕਰਕੇ ਦੂਜੀ ਦਿਸ਼ਾ ਵਿੱਚ ਨਿਕਲ ਗਿਆ। ਮੈਂ ਹੈਰਾਨੀ ਨਾਲ ਉਸ ਦੇ ਟਾਇਰਾਂ ਨੂੰ ਦੇਖਿਆ। ਉਸ ਦੇ ਮੋਟਰਸਾਈਕਲ ਦੇ ਟਾਇਰਾਂ ਵਿੱਚ ਹਵਾ ਘੱਟ ਲੱਗ ਰਹੀ ਸੀ, ਪਰ ਟਾਇਰ ਪੂਰੀ ਤਰ੍ਹਾਂ ਠੀਕ ਸਨ। ਮੇਰੇ ਕੋਲ ਕਈ ਟਰੱਕ ਸਨ, ਇਸ ਲਈ ਮੈਨੂੰ ਗੱਡੀਆਂ ਦੀ ਸਥਿਤੀ ਦਾ ਕਾਫ਼ੀ ਤਜਰਬਾ ਸੀ। ਬਲਜੀਤ ਮੇਰੇ ਕੋਲ ਬੈਠੇ ਹੋਏ ਬੋਲੀ, "ਬੱਚਾ ਹੈ, ਘਰੋਂ ਨਿਕਲਦੇ ਹੀ ਕਹਿ ਰਿਹਾ ਸੀ ਕਿ ਟਰੱਕ ਵਾਲਿਆਂ ਦੇ ਢਾਬੇ 'ਤੇ ਰੁਕਾਂਗੇ ਅਤੇ ਗੱਡੀ ਠੀਕ ਕਰਵਾਵਾਂਗੇ। ਮੈਂ ਕਿਹਾ, ਹੁਣ ਵੇਖ ਅਸੀਂ ਦੋਵੇਂ ਇੱਥੇ ਆ ਗਏ ਹਾਂ, ਕੋਈ ਪਰੇਸ਼ਾਨੀ ਨਹੀਂ ਹੋਈ।" ਉਸ ਦੀਆਂ ਗੱਲਾਂ ਸੁਣ ਕੇ ਮੈਂ ਪੁੱਛਿਆ, "ਤੁਸੀਂ ਕਿੱਥੇ ਜਾ ਰਹੇ ਹੋ?" ਉਹਨਾਂ ਨੇ ਆਪਣੇ ਦੁਪੱਟੇ ਨੂੰ ਠੀਕ ਕਰਦੇ ਹੋਏ ਜਵਾਬ ਦਿੱਤਾ, "ਪਤਾ ਨਹੀਂ ਬੇਟਾ, ਬਸ ਮੈਨੂੰ ਤਾਂ ਇਹੀ ਕਹਿ ਕੇ ਲਿਆਇਆ ਕਿ ਅੱਜ ਆਪਾਂ ਘੁੰਮਣ ਚੱਲੇ ਹਾਂ। ਮੇਰੀ ਤਬੀਅਤ ਵੀ ਠੀਕ ਨਹੀਂ ਸੀ। ਮੈਂ ਉਸ ਨੂੰ ਕਹਿ ਰਹੀ ਸੀ ਕਿ ਮੈਂ ਨਹੀਂ ਜਾਣਾ, ਪਰ ਉਹ ਮੇਰੀ ਗੱਲ ਹੀ ਨਹੀਂ ਸੁਣਦਾ। ਹਮੇਸ਼ਾ ਮੇਰੇ 'ਤੇ ਖਿਝਿਆ ਰਹਿੰਦਾ ਹੈ।" ਉਹ ਔਰਤ ਬਹੁਤ ਭੋਲੀ-ਭਾਲੀ ਲੱਗ ਰਹੀ ਸੀ। ਮੈਂ ਉਸ ਨੂੰ ਪੁੱਛਿਆ ਕਿ ਤੁਸੀਂ ਕੁਝ ਖਾਧਾ ਹੈ, ਤਾਂ ਉਹਨਾਂ ਨੇ ਸਿਰ ਹਿਲਾ ਕੇ ਜਵਾਬ ਦਿੱਤਾ, "ਸਵੇਰੇ ਤਾਂ ਇੱਕ ਰੋਟੀ ਖਾਧੀ ਸੀ, ਪਰ ਹੁਣ ਭੁੱਖ ਲੱਗੀ ਆ।"
ਇੰਨੇ ਨੂੰ ਅੰਦਰੋਂ ਇੱਕ ਕਰਮਚਾਰੀ ਆਇਆ ਤੇ ਕਹਿਣ ਲੱਗਿਆ, "ਸਾਹਬ ਜੀ, ਜੋ ਵੱਡਾ ਪਰਿਵਾਰ ਆਇਆ ਹੈ, ਉਹ ਰਹਿਣ ਲਈ ਇੱਕ ਕਮਰਾ ਮੰਗ ਰਿਹਾ ਹੈ, ਉਹਨਾਂ ਨਾਲ ਗੱਲ ਕਰਿਓ, ਕੁਝ ਮੁੱਲ ਭਾਅ ਦੀ ਗੱਲ ਕਰ ਰਹੇ ਸਨ।" ਮੈਂ ਉਸ ਬਜ਼ੁਰਗ ਔਰਤ ਵੱਲ ਵੇਖ ਕੇ ਕਿਹਾ, "ਮਾਂ, ਆਪਣਾ ਹੀ ਢਾਬਾ ਹੈ, ਤੁਸੀਂ ਬੈਠੋ, ਮੈਂ ਹੁਣੇ ਆਉਂਦਾ ਹਾਂ, ਕਿਤੇ ਨਾ ਜਾਇਓ।" ਉਹਨਾਂ ਨੇ ਤੁਰੰਤ ਕਿਹਾ, "ਹਾਂ ਬੇਟਾ, ਮੈਂ ਕਿੱਥੇ ਜਾਵਾਂਗੀ? ਆਪਣੇ ਪੁੱਤਰ ਦੀ ਉਡੀਕ ਮੈਨੂੰ ਇੱਥੇ ਹੀ ਕਰਨੀ ਪਊਗੀ।" ਮੈਂ ਅੰਦਰ ਚਲਾ ਗਿਆ। ਮੈਨੂੰ ਉਸ ਨੌਜਵਾਨ 'ਤੇ ਗੁੱਸਾ ਆ ਰਿਹਾ ਸੀ, ਜਿਹੜੇ ਆਪਣੀ ਮਾਂ ਨੂੰ ਇਸ ਤਰ੍ਹਾਂ ਛੱਡ ਕੇ ਚਲੇ ਗਏ। ਮੈਂ ਬਚਪਨ ਵਿੱਚ ਆਪਣੀ ਮਾਂ ਨੂੰ ਗੁਆ ਦਿੱਤਾ ਸੀ। ਮੈਨੂੰ ਪਤਾ ਸੀ ਕਿ ਮਾਂ ਤੋਂ ਦੂਰ ਹੋਣ ਦਾ ਦਰਦ ਕਿੰਨਾ ਔਖਾ ਹੁੰਦਾ ਹੈ। ਇਸੇ ਕਰਕੇ ਮੈਂ ਇਹ ਢਾਬਾ ਖੋਲ੍ਹਿਆ ਸੀ, ਜਿੱਥੇ ਮੈਂ ਆਪਣੀ ਮਾਂ ਦੇ ਹੱਥਾਂ ਦੇ ਖਾਣੇ ਵਰਗੀ ਆਤਮਤਾ ਪਰੋਸਦਾ ਸੀ। ਮੈਂ ਕਿਸੇ ਵੱਡੇ ਡਿਗਰੀ ਵਾਲੇ ਰਸੋਈਏ ਨੂੰ ਨਹੀਂ ਰੱਖਿਆ ਸੀ, ਸਗੋਂ ਘਰ ਦੀਆਂ ਔਰਤਾਂ ਨੂੰ ਕੰਮ 'ਤੇ ਰੱਖਿਆ ਸੀ, ਜੋ ਪਿਆਰ ਨਾਲ ਗਾਹਕਾਂ ਨੂੰ ਖਾਣਾ ਦਿੰਦੀਆਂ ਸਨ। ਅੰਦਰ ਜਾ ਕੇ ਜਦੋਂ ਮੈਂ ਉਸ ਪਰਿਵਾਰ ਦਾ ਖਾਣਾ-ਪੀਣਾ ਉਹਨਾਂ ਨੇ ਨਿਪਟਾ ਲਿਆ ਤਾਂ ਬਾਹਰ ਆ ਗਿਆ, ਪਰ ਬਜ਼ੁਰਗ ਮਾਂ ਕਿਤੇ ਦਿਖਾਈ ਨਾ ਦਿੱਤੀ। ਮੇਰੀ ਜਾਨ ਸੁੱਕ ਗਈ। ਉਸ ਲੜਕੇ ਨੇ ਆਪਣੀ ਮਾਂ ਨੂੰ ਮੇਰੇ ਭਰੋਸੇ ਛੱਡਿਆ ਸੀ। ਮੈਂ ਤੁਰੰਤ ਇੱਧਰ-ਉੱਧਰ ਨਜ਼ਰ ਦੌੜਾਈ, ਪਰ ਉਹ ਮੈਨੂੰ ਕਿਤੇ ਨਾ ਦਿਸੀ। ਮੇਰੇ ਹੱਥ-ਪੈਰ ਠੰਡੇ ਹੋਣ ਲੱਗੇ। ਮੈਂ ਘਬਰਾਹਟ ਵਿੱਚ ਚੀਕਿਆ, "ਮਾਂ, ਕੀ ਤੁਸੀਂ ਇੱਥੇ ਹੋ?" ਮੇਰੀ ਆਵਾਜ਼ ਸੁਣ ਕੇ ਦੋ-ਤਿੰਨ ਮੁੰਡੇ ਅਤੇ ਸਟਾਫ ਦੇ ਕੁਝ ਲੋਕ ਬਾਹਰ ਆ ਗਏ। ਇੱਕ ਨੇ ਪੁੱਛਿਆ, "ਕੀ ਹੋਇਆ ਸਾਹਬ?" ਤਾਂ ਮੈਂ ਤੁਰੰਤ ਕਿਹਾ, "ਇੱਕ ਬਜ਼ੁਰਗ ਸੀ ਨੀਲੇ ਜਿਹੇ ਸੂਟ ਵਿੱਚ, ਦੇਖੋ ਕਿਤੇ ਚਲੀ ਗਈ ਆ?" ਇੱਕ ਨੌਜਵਾਨ ਬੋਲਿਆ, "ਵੀਰ ਜੀ, ਜਾਣ ਦਿਓ, ਸ਼ਾਇਦ ਉਹਦਾ ਬੇਟਾ ਆ ਗਿਆ ਹੋਵੇਗਾ ਤੇ ਉਹਦੇ ਨਾਲ ਚਲੀ ਗਈ ਹੋਊਗੀ।" ਮੈਂ ਸਿਰ ਹਿਲਾ ਕੇ ਕਿਹਾ, "ਨਹੀਂ, ਮੈਨੂੰ ਤਾਂ ਕਿਸੇ ਮੋਟਰਸਾਈਕਲ ਦੀ ਆਵਾਜ਼ ਨਹੀਂ ਸੁਣਾਈ ਦਿੱਤੀ।" ਮੇਰਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਮੈਂ ਆਸੇ-ਪਾਸੇ ਸਾਰੇ ਕਿਤੇ ਵੇਖ ਲਿਆ, ਪਰ ਮੈਨੂੰ ਉਸ ਮਾਤਾ ਦਾ ਕੋਈ ਪਤਾ ਨਾ ਲੱਗਿਆ। ਮੈਂ ਸੀਸੀਟੀਵੀ ਕੈਮਰਾ ਚੈੱਕ ਕਰਨ ਹੀ ਜਾ ਰਿਹਾ ਸੀ ਕਿ ਕਿਸੇ ਨੇ ਮੇਰੇ ਮੋਢੇ 'ਤੇ ਹੱਥ ਰੱਖਿਆ। ਜਦੋਂ ਮੈਂ ਪਲਟ ਕੇ ਵੇਖਿਆ ਤਾਂ ਉਹ ਉਹੀ ਬਜ਼ੁਰਗ ਔਰਤ ਸੀ। ਹੱਥ ਵਿੱਚ ਕੁਝ ਫੁੱਲ ਫੜੇ ਹੋਏ ਸਨ। ਉਹ ਮੇਰੇ ਵੱਲ ਵਧਦੀ ਹੋਈ ਬੋਲੀ, "ਬੇਟਾ, ਤੂੰ ਬਹੁਤ ਨਰਮ ਦਿਲ ਹੈਂ। ਮੈਂ ਦੇਖਿਆ ਕਿ ਤੂੰ ਕਿਵੇਂ ਉਹਨਾਂ ਲੋਕਾਂ ਤੋਂ ਘੱਟ ਪੈਸੇ ਲਏ। ਮੈਨੂੰ ਇਹ ਗੱਲ ਬਹੁਤ ਚੰਗੀ ਲੱਗੀ। ਇਸ ਲਈ ਮੈਂ ਤੇਰੇ ਲਈ ਫੁੱਲ ਤੋੜਨ ਚਲੀ ਗਈ ਸੀ। ਇਹ ਲੈ ਮੇਰੇ ਵੱਲੋਂ ਇੱਕ ਛੋਟਾ ਜਿਹਾ ਤੋਹਫ਼ਾ। ਹੁਣ ਮੈਨੂੰ ਖਾਣ ਨੂੰ ਦੇ ਦੇ, ਭੁੱਖ ਲੱਗੀ ਹੈ। ਜਦੋਂ ਮੇਰਾ ਬੇਟਾ ਆਵੇਗਾ, ਉਹ ਤੈਨੂੰ ਪੈਸੇ ਦੇ ਦੇਵੇਗਾ।" ਮੈਂ ਹੈਰਾਨੀ ਅਤੇ ਚਿੰਤਾ ਨਾਲ ਬੋਲਿਆ, "ਮਾਂ, ਤੁਸੀਂ ਬਿਨਾਂ ਦੱਸੇ ਕਿਉਂ ਚਲੇ ਗਏ ਸੀ? ਮੈਂ ਤਾਂ ਕਦੋਂ ਦਾ ਤੁਹਾਨੂੰ ਲੱਭ ਰਿਹਾ ਸੀ। ਮੈਨੂੰ ਲੱਗਿਆ ਕਿਤੇ ਤੁਸੀਂ ਗੁੰਮ ਹੋ ਗਏ।" ਮੇਰੀ ਗੱਲ ਵੀ ਪੂਰੀ ਨਹੀਂ ਹੋਈ ਸੀ ਕਿ ਉਹਨਾਂ ਨੇ ਪਿਆਰ ਨਾਲ ਮੇਰੇ ਵਾਲਾਂ 'ਤੇ ਹੱਥ ਫੇਰਿਆ ਤੇ ਮੁਸਕਰਾ ਕੇ ਬੋਲੀ, "ਪੁੱਤਰ, ਤੂੰ ਇੰਨਾ ਕਿਉਂ ਘਬਰਾ ਰਿਹਾ ਹੈਂ?
ਮੈਂ ਕਿਤੇ ਦੂਰ ਥੋੜ੍ਹਾ ਜਾ ਰਹੀ ਸੀ। ਮੈਂ ਤਾਂ ਕਿਹਾ ਵੀ ਸੀ ਕਿ ਮੈਂ ਕਿਤੇ ਨਹੀਂ ਜਾਵਾਂਗੀ। ਮੈਂ ਉਹਨਾਂ ਨੂੰ ਆਪਣੇ ਨਾਲ ਲੈ ਕੇ ਅੰਦਰ ਆ ਗਿਆ ਅਤੇ ਚੰਗੀ ਮੇਜ਼ 'ਤੇ ਬਿਠਾਉਂਦੇ ਹੋਏ ਕਿਹਾ, "ਮਾਂ, ਦੱਸੋ ਕੀ ਖਾਓਗੇ? ਮੈਂ ਖੁਦ ਲਿਆ ਕੇ ਦੇਵਾਂਗਾ।" ਤਾਂ ਉਹ ਬੋਲੀ, "ਮੈਂ ਜ਼ਿਆਦਾ ਮਿਰਚ ਵਾਲਾ ਖਾਣਾ ਨਹੀਂ ਖਾ ਸਕਦੀ, ਮੈਂ ਕੁਝ ਸਾਦਾ ਜਾਂ ਮਿੱਠਾ ਖਾ ਲਵਾਂਗੀ।" ਮੈਂ ਤੁਰੰਤ ਪੁੱਛਿਆ, "ਤੁਹਾਨੂੰ ਸ਼ੂਗਰ ਤਾਂ ਨਹੀਂ?" ਉਹ ਹਲਕੀ ਜਿਹੀ ਮੁਸਕਰਾਈ ਅਤੇ ਬੁੱਲ੍ਹਾਂ 'ਤੇ ਉਂਗਲ ਰੱਖਦੇ ਹੋਏ ਬੋਲੀ, "ਥੋੜ੍ਹੀ ਜਿਹੀ ਹੈ, ਪਰ ਹੁਣ ਬੇਟਾ ਹੈ ਨਹੀਂ ਨਾ, ਉਸਨੂੰ ਕਿਹੜਾ ਦੇਖਣਾ ਹੈ, ਤੂੰ ਲੈ ਆ, ਮੈਂ ਥੋੜ੍ਹਾ ਜਿਹਾ ਖਾਵਾਂਗੀ।" ਮੈਂ ਮੁਸਕਰਾ ਕੇ ਕਿਹਾ, "ਹਰਗਿਜ਼ ਨਹੀਂ, ਜੇਕਰ ਤੁਹਾਨੂੰ ਸ਼ੂਗਰ ਹੈ ਤਾਂ ਮੈਂ ਤੁਹਾਨੂੰ ਮਿੱਠਾ ਬਿਲਕੁਲ ਨਹੀਂ ਦਿਆਂਗਾ। ਹਾਂ, ਤੁਹਾਡੇ ਲਈ ਮੈਂ ਦਲੀਆ ਬਣਵਾਉਂਦਾ ਹਾਂ।" ਇਹ ਸੁਣਦੇ ਹੀ ਉਹਨਾਂ ਨੇ ਤੁਰੰਤ ਮੂੰਹ ਬਣਾਉਂਦੇ ਹੋਏ ਕਿਹਾ, "ਨਹੀਂ ਨਹੀਂ, ਮੈਂ ਨਹੀਂ ਦਲੀਆ ਖਾਣਾ, ਕੁਝ ਚੰਗਾ ਜਿਹਾ ਲਿਆਓ ਜਿਹਦੇ ਨਾਲ ਮੇਰਾ ਮੂਡ ਚੰਗਾ ਹੋ ਜਾਵੇ।" ਮੈਂ ਉਹਨਾਂ ਨੂੰ ਧਿਆਨ ਨਾਲ ਦੇਖਿਆ, ਪਤਾ ਨਹੀਂ ਕਿਉਂ ਉਹਨਾਂ ਦੇ ਸ਼ਬਦ ਮੇਰੇ ਦਿਲ ਨੂੰ ਛੂਹ ਰਹੇ ਸਨ। ਮੈਂ ਸਿਰ ਹਿਲਾਇਆ ਅਤੇ ਆਪਣੇ ਕਾਊਂਟਰ ਵੱਲ ਵਧਿਆ ਅਤੇ ਤੁਰੰਤ ਇੱਕ ਕਰਮਚਾਰੀ ਨੂੰ ਉਬਲੇ ਹੋਏ ਸਾਦੇ ਚੌਲ ਤਿਆਰ ਕਰਨ ਨੂੰ ਕਿਹਾ ਤੇ ਮੈਂ ਕੰਧ 'ਤੇ ਲੱਗੀ ਘੜੀ ਵੱਲ ਵੇਖਿਆ। ਸਮਾਂ ਕਾਫ਼ੀ ਹੋ ਗਿਆ ਸੀ। ਉਹਦੇ ਬੇਟੇ ਨੂੰ ਹੁਣ ਤੱਕ ਵਾਪਸ ਆ ਜਾਣਾ ਚਾਹੀਦਾ ਸੀ। ਇਹੀ ਖਿਆਲ ਮੈਨੂੰ ਬੇਚੈਨ ਕਰ ਰਿਹਾ ਸੀ। ਕੁਝ ਸੋਚ ਕੇ ਮੈਂ ਫਿਰ ਤੋਂ ਮਾਂ ਕੋਲ ਜਾ ਕੇ ਸੋਫੇ 'ਤੇ ਬੈਠ ਗਿਆ ਅਤੇ ਪੁੱਛਿਆ, "ਤੁਹਾਡੇ ਕੋਲ ਮੋਬਾਈਲ ਫੋਨ ਹੈ?" ਉਹਨਾਂ ਨੇ ਹੱਥ ਦੇ ਇਸ਼ਾਰੇ ਨਾਲ ਨਾਂਹ ਵਿੱਚ ਜਵਾਬ ਦਿੱਤਾ। ਫਿਰ ਮੈਨੂੰ ਕੋਲ ਬੁਲਾਇਆ ਅਤੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਬੇਟਾ, ਮੈਂ ਆਪਣੇ ਬੇਟੇ ਨੂੰ ਕਿਹਾ ਸੀ ਕਿ ਮੈਨੂੰ ਇੱਕ ਮੋਬਾਈਲ ਫੋਨ ਲੈ ਦੇਵੇ, ਪਰ ਉਹ ਮੇਰੀ ਗੱਲ ਹੀ ਨਹੀਂ ਸੁਣਦਾ। ਕਹਿੰਦਾ ਹੈ ਕਿ ਮਾਂ, ਤੇਰੀ ਹੁਣ ਉਮਰ ਹੋ ਗਈ ਆ, ਤੈਨੂੰ ਇਹਦੀ ਕੀ ਲੋੜ ਆ?" ਮੈਂ ਤੁਰੰਤ ਕਿਹਾ, "ਇਸ ਉਮਰ ਵਿੱਚ ਮੋਬਾਈਲ ਫੋਨ ਹੋਣਾ ਤਾਂ ਜ਼ਰੂਰੀ ਆ, ਜੇਕਰ ਤੁਸੀਂ ਗੁੰਮ ਹੋ ਗਏ ਤਾਂ ਕੀ ਹੋਵੇਗਾ?" ਉਹ ਹੌਲੀ ਜਿਹੇ ਕਹਿਣ ਲੱਗੀ, "ਉਹੀ ਤਾਂ ਹੋਇਆ ਸੀ, ਇੱਕ ਵਾਰ ਤਾਂ ਮੈਂ ਸੱਚਮੁੱਚ ਗੁੰਮ ਹੋ ਗਈ ਸੀ, ਬੜੀਆਂ ਮੁਸ਼ਕਲਾਂ ਨਾਲ ਘਰ ਪਹੁੰਚੀ ਸੀ। ਮੇਰੇ ਬੇਟੇ ਨੂੰ ਤਾਂ ਪਤਾ ਵੀ ਨਹੀਂ ਸੀ ਲੱਗਿਆ, ਉਹ ਤਾਂ ਘਰ ਵਿੱਚ ਬੈਠਾ ਗਾਣੇ ਸੁਣ ਰਿਹਾ ਸੀ। ਜਦੋਂ ਮੈਂ ਘਰ ਪਹੁੰਚੀ ਤਾਂ ਉਹ ਮੇਰੇ ਨਾਲ ਗੁੱਸੇ ਹੋ ਗਿਆ, ਕਹਿਣ ਲੱਗਿਆ, ਕਿੱਥੇ ਚਲੀ ਗਈ ਸੀ? ਮੈਂ ਕਿਹਾ, ਬੇਟਾ, ਮੈਨੂੰ ਮੋਬਾਈਲ ਲੈ ਦੇ ਤਾਂ ਮੈਨੂੰ ਕੋਈ ਪਰੇਸ਼ਾਨੀ ਨਹੀਂ ਹੋਵੇਗੀ, ਪਰ ਉਹ ਗੁੱਸਾ ਕਰਨ ਲੱਗਿਆ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਹੌਲੀ ਜਿਹੀ ਸਿਰ ਹਿਲਾਇਆ ਤੇ ਕਿਹਾ, "ਜੇਕਰ ਕੋਈ ਦਿੱਕਤ ਹੈ ਤਾਂ ਮੈਨੂੰ ਦੱਸੋ, ਕੀ ਤੁਹਾਨੂੰ ਪੈਸਿਆਂ ਦੀ ਲੋੜ ਹੈ? ਤੁਹਾਡਾ ਬੇਟਾ ਕੀ ਕੰਮ ਕਰਦਾ ਹੈ?" ਉਹ ਮੁਸਕਰਾ ਕੇ ਕਹਿਣ ਲੱਗੀ, "ਨਹੀਂ ਬੇਟਾ, ਮੈਂ ਨਹੀਂ ਲੈ ਸਕਦੀ ਪੈਸੇ, ਮੈਂ ਤਾਂ ਪੰਡਤਾਂ ਦੀ ਕੁੜੀ ਹਾਂ, ਅਸੀਂ ਪੰਡਤ ਲੋਕ ਪੈਸੇ ਨਹੀਂ ਲੈਂਦੇ, ਸਿਰਫ ਦਿੰਦੇ ਹਾਂ।" ਉਸ ਔਰਤ ਦੀ ਇਹ ਗੱਲ ਪਤਾ ਨਹੀਂ ਮੇਰੇ ਦਿਲ ਨੂੰ ਛੂਹ ਗਈ। ਮੈਂ ਵੀ ਇੱਕ ਪੰਡਤ ਸੀ। ਮੈਂ ਅੱਜ ਤੱਕ ਕਦੇ ਕਿਸੇ ਦੇ ਸਾਹਮਣੇ ਹੱਥ ਨਹੀਂ ਫੈਲਾਇਆ ਸੀ, ਸਗੋਂ ਹਮੇਸ਼ਾ ਦੂਜਿਆਂ ਦੀ ਮਦਦ ਕਰਦਾ ਸੀ। ਮੈਂ ਤਾਂ ਇਹ ਵੀ ਨਹੀਂ ਜਾਣਦਾ ਸੀ ਕਿ ਬ੍ਰਾਹਮਣ ਲੋਕ ਦੇਣ ਵਾਲੇ ਹੁੰਦੇ ਨੇ, ਲੈਣ ਵਾਲੇ ਨਹੀਂ। ਮੈਂ ਸਿਰ ਹਿਲਾਇਆ ਅਤੇ ਉਸ ਔਰਤ ਨੂੰ ਦੇਖਦੇ ਹੋਏ ਕਿਹਾ, "ਚੰਗਾ ਮਾਂ, ਮੈਂ ਖਾਣਾ ਭੇਜਦਾ ਹਾਂ, ਤੁਸੀਂ ਖਾ ਲੈਣਾ ਅਤੇ ਇੱਥੇ ਹੀ ਬੈਠੇ ਰਹਿਣਾ, ਕਿਤੇ ਨਾ ਜਾਣਾ।"
ਦੋਵੇਂ ਹੱਥ ਚੁੱਕ ਕੇ ਉਸ ਨੇ ਮੈਨੂੰ ਦੁਆਵਾਂ ਦਿੱਤੀਆਂ ਤੇ ਬੋਲੀ, "ਪਰਮਾਤਮਾ ਤੈਨੂੰ ਬਹੁਤੀਆਂ ਖੁਸ਼ੀਆਂ ਦੇਵੇ। ਬੱਸ ਮੇਰਾ ਬੇਟਾ ਆ ਜਾਵੇ ਤਾਂ ਮੈਂ ਇੱਥੋਂ ਚਲੀ ਜਾਵਾਂਗੀ।" ਮੈਂ ਚੁੱਪਚਾਪ ਸਿਰ ਹਿਲਾਇਆ ਤੇ ਜਾ ਕੇ ਆਪਣੇ ਕਾਊਂਟਰ 'ਤੇ ਬੈਠ ਗਿਆ। ਉਸ ਦੀਆਂ ਗੱਲਾਂ ਤੋਂ ਇਹ ਤਾਂ ਸਾਫ਼ ਹੋ ਗਿਆ ਸੀ ਕਿ ਉਸ ਕੋਲ ਆਪਣੇ ਬੇਟੇ ਨਾਲ ਕੋਈ ਸੰਪਰਕ ਨਹੀਂ ਸੀ। ਹੁਣ ਮੇਰੀ ਚਿੰਤਾ ਵਧਣ ਲੱਗੀ ਸੀ। ਜਿਵੇਂ-ਜਿਵੇਂ ਘੜੀ ਦੀਆਂ ਸੂਈਆਂ ਅੱਗੇ ਵਧ ਰਹੀਆਂ ਸਨ, ਮੇਰੇ ਦਿਲ ਦੀ ਧੜਕਣ ਹੋਰ ਵੀ ਤੇਜ਼ ਹੋ ਗਈ। ਦੁਪਹਿਰ ਹੋ ਚੁੱਕੀ ਸੀ, ਪਰ ਉਸ ਦਾ ਬੇਟਾ ਅਜੇ ਤੱਕ ਨਹੀਂ ਸੀ ਆਇਆ। ਮੈਂ ਆਪਣੇ ਇੱਕ ਲੜਕੇ ਨੂੰ ਪੈਂਚਰ ਦੀ ਦੁਕਾਨ 'ਤੇ ਵੀ ਭੇਜਿਆ ਸੀ, ਪਰ ਉੱਥੋਂ ਇਹੀ ਜਵਾਬ ਆਇਆ ਕਿ ਸਵੇਰ ਤੋਂ ਸੈਂਕੜੇ ਲੋਕ ਆਏ ਹਨ, ਪਰ ਕਿਸੇ ਨੇ ਪੈਂਚਰ ਨਹੀਂ ਲਗਵਾਇਆ। ਮੈਂ ਖੁਦ ਜਾ ਕੇ ਵੀ ਦੁਕਾਨਦਾਰ ਨਾਲ ਮਿਲਿਆ, ਉਸ ਦੇ ਬੇਟੇ ਦਾ ਹੁਲੀਆ ਦੱਸਿਆ, ਪਰ ਉਸ ਦਾ ਜਵਾਬ ਉਹੀ ਸੀ, "ਨਹੀਂ ਭਾਈ, ਅਜਿਹਾ ਤਾਂ ਕੋਈ ਆਦਮੀ ਨਹੀਂ ਆਇਆ।" ਹੁਣ ਮੈਨੂੰ ਸੱਚਮੁੱਚ ਘਬਰਾਹਟ ਹੋਣ ਲੱਗੀ ਸੀ। ਆਖ਼ਰ ਉਹ ਲੜਕਾ ਗਿਆ ਤਾਂ ਗਿਆ ਕਿੱਥੇ? ਜਦੋਂ ਮੈਂ ਵਾਪਸ ਆਇਆ ਤਾਂ ਦੇਖਿਆ ਕਿ ਉਹ ਬਜ਼ੁਰਗ ਔਰਤ ਦਰਵਾਜ਼ੇ 'ਤੇ ਖੜ੍ਹੀ ਹੈ। ਉਸ ਦੇ ਚਿਹਰੇ ਦੇ ਹਾਲਾਤ ਦੱਸ ਰਹੇ ਸਨ ਕਿ ਉਹ ਵੀ ਬੇਚੈਨ ਹੋ ਰਹੀ ਹੈ। ਮੈਨੂੰ ਦੇਖਦੇ ਹੀ ਉਹ ਜਲਦੀ ਨਾਲ ਕੋਲ ਆਈ ਤੇ ਪੁੱਛਣ ਲੱਗੀ, "ਕੀ ਹੋਇਆ ਬੇਟਾ, ਕੁਝ ਪਤਾ ਲੱਗਿਆ ਮੇਰੇ ਬੱਚੇ ਦਾ?" ਮੈਂ ਸਿਰ ਹਿਲਾਉਂਦੇ ਉਸ ਦੇ ਮੋਢੇ 'ਤੇ ਹੱਥ ਰੱਖਿਆ ਤੇ ਬੋਲਿਆ, "ਮਾਂ, ਤੁਸੀਂ ਅੰਦਰ ਚਲੇ ਜਾਓ, ਬਾਹਰ ਬਹੁਤ ਧੁੱਪ ਹੈ।" ਉਹ ਬੋਲੀ, "ਨਹੀਂ ਬੇਟਾ, ਇੰਨੀ ਵੱਡੀ ਗੱਲ ਨਹੀਂ, ਉਹ ਤਾਂ ਸਿਰਫ਼ ਹਵਾ ਭਰਵਾਉਣ ਦੀ ਗੱਲ ਕਰ ਰਿਹਾ ਸੀ ਅਤੇ ਕੁਝ ਛੋਟੇ-ਮੋਟੇ ਕੰਮ ਸਨ।" ਉਸ ਦੀ ਆਵਾਜ਼ ਵਿੱਚ ਵਧਦੀ ਚਿੰਤਾ ਵੇਖ ਕੇ ਮੇਰੀ ਬੇਚੈਨੀ ਹੋਰ ਵੀ ਵਧਣ ਲੱਗੀ। ਮੈਂ ਉਸ ਨੂੰ ਅੰਦਰ ਬੁਲਾ ਲਿਆ ਅਤੇ ਇੱਕ ਕਮਰੇ ਵਿੱਚ ਆਰਾਮ ਕਰਨ ਲਈ ਭੇਜ ਦਿੱਤਾ। ਸਮਾਂ ਹੌਲੀ-ਹੌਲੀ ਬੀਤ ਰਿਹਾ ਸੀ। ਸ਼ਾਮ ਦਾ ਹਨੇਰਾ ਹੋਣ ਲੱਗਿਆ ਸੀ। ਉਹ ਔਰਤ ਦੋ-ਤਿੰਨ ਵਾਰ ਹੇਠਾਂ ਆ ਚੁੱਕੀ ਸੀ, ਜਿਸ ਵਾਰ ਉਹ ਰੋਂਦੀ ਹੋਈ ਆਈ ਸੀ। ਉਸ ਨੂੰ ਦੇਖਦੇ ਹੀ ਮੈਂ ਘਬਰਾ ਗਿਆ ਅਤੇ ਤੁਰੰਤ ਆਪਣੇ ਕਾਊਂਟਰ ਤੋਂ ਬਾਹਰ ਆਇਆ। ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਸਨ। ਉਹ ਬੋਲੀ, "ਮੇਰਾ ਬੇਟਾ ਆ ਗਿਆ? ਮੈਨੂੰ ਬਹੁਤ ਘਬਰਾਹਟ ਹੋ ਰਹੀ ਹੈ। ਮੈਂ ਘਰ ਜਾਣਾ ਹੈ, ਮੇਰਾ ਪੁੱਤ ਭੁੱਖਾ ਹੋਵੇਗਾ।" ਮੈਂ ਉਸ ਨੂੰ ਫੜ ਕੇ ਕੁਰਸੀ 'ਤੇ ਬਿਠਾਇਆ ਤੇ ਠੰਡਾ ਪਾਣੀ ਮੰਗਵਾਇਆ। ਪਾਣੀ ਦੀ ਬੋਤਲ ਉਸ ਵੱਲ ਵਧਾਉਂਦੇ ਹੋਏ ਬੋਲਿਆ, "ਮਾਂ, ਇਸ ਤਰ੍ਹਾਂ ਰੋਣ ਵਾਲੀ ਕੋਈ ਗੱਲ ਨਹੀਂ ਆ, ਏਦਾਂ ਕੋਈ ਹੱਲ ਨਹੀਂ ਨਿਕਲੇਗਾ। ਮੈਂ ਕੁਝ ਕਰਦਾ ਹਾਂ, ਪਰ ਤੁਸੀਂ ਆਪਣੇ ਆਪ ਨੂੰ ਸੰਭਾਲੋ।" ਉਸ ਨੇ ਕਿਹਾ, "ਮੇਰੇ ਕੋਲ ਦਵਾਈ ਦੀ ਸਿਰਫ਼ ਇੱਕ ਹੀ ਖੁਰਾਕ ਹੈ। ਜੇਕਰ ਮੈਨੂੰ ਸਵੇਰ ਤੱਕ ਦਵਾਈ ਨਾ ਮਿਲੀ ਤਾਂ ਮੇਰੀ ਤਬੀਅਤ ਵਿਗੜ ਜਾਵੇਗੀ।" ਮੈਂ ਤੁਰੰਤ ਬੋਲਿਆ, "ਮਾਂ, ਜੋ ਦਵਾਈ ਤੁਸੀਂ ਖਾਂਦੇ ਹੋ, ਉਹਦਾ ਰੈਪਰ ਹੈ ਤੁਹਾਡੇ ਕੋਲ? ਉਹ ਮੈਨੂੰ ਦੇ ਦਿਓ, ਮੈਂ ਦਵਾਈ ਮੰਗਵਾ ਦਿੰਦਾ ਹਾਂ।" ਉਸ ਨੇ ਸਿਰ ਹਿਲਾਇਆ ਅਤੇ ਆਪਣੀ ਪੋਟਲੀ ਵਿੱਚੋਂ ਦਵਾਈ ਦਾ ਰੈਪਰ ਕੱਢ ਕੇ ਮੈਨੂੰ ਦਿੰਦੇ ਹੋਏ ਕਿਹਾ, "ਇਹ ਮੇਰੀ ਸ਼ੂਗਰ ਅਤੇ ਗਲੇ ਦੀ ਦਵਾਈ ਹੈ, ਦੋਨੋਂ ਮੰਗਵਾ ਦਿਓ।" ਮੈਂ ਬਿਨਾਂ ਕੁਝ ਕਹੇ ਰੈਪਰ ਲਿਆ ਅਤੇ ਆਪਣੇ ਲੜਕੇ ਨੂੰ ਭੇਜ ਕੇ ਦਵਾਈਆਂ ਮੰਗਵਾ ਦਿੱਤੀਆਂ। ਹੁਣ ਉਸ ਨੂੰ ਭੁੱਖ ਵੀ ਲੱਗ ਰਹੀ ਸੀ। ਮੈਂ ਉਸ ਨੂੰ ਆਪਣੇ ਕੋਲ ਬਿਠਾ ਕੇ ਖਾਣਾ ਖਿਲਾਇਆ। ਕਈ ਵਾਰ ਉਹ ਖਾਂਦੇ-ਖਾਂਦੇ ਵੀ ਰੋਣ ਲੱਗ ਜਾਂਦੀ ਸੀ ਅਤੇ ਆਪਣੇ ਬੇਟੇ ਨੂੰ ਯਾਦ ਕਰਕੇ ਰੋ ਪੈਂਦੀ ਸੀ। ਮੇਰਾ ਮਨ ਕਰ ਰਿਹਾ ਸੀ ਕਿ ਉਸ ਲੜਕੇ ਨੂੰ ਫੜ ਕੇ ਖੂਬ ਡਾਂਟ ਲਗਾਵਾਂ। ਮੈਂ ਆਪਣੇ ਸੀ ਸੀ ਟੀ ਵੀ ਫੁਟੇਜ ਦੀ ਵੀਡੀਓ ਵੇਖੀ, ਨੰਬਰ ਪਲੇਟ ਕੋਈ ਨਹੀਂ ਦਿਖਾਈ ਦਿੱਤਾ। ਇਸ ਵਜ੍ਹਾ ਨਾਲ ਮੈਨੂੰ ਕੋਈ ਜਾਣਕਾਰੀ ਨਾ ਮਿਲ ਸਕੀ। ਰਾਤ ਹੋਰ ਵੀ ਗੂੜ੍ਹੀ ਹੁੰਦੀ ਜਾ ਰਹੀ ਸੀ। ਬਲਜੀਤ ਕੌਰ ਹੁਣ ਥੱਕ ਚੁੱਕੀ ਸੀ। ਮੈਂ ਉਸ ਵੱਲ ਵੇਖ ਕੇ ਬੋਲਿਆ, "ਮਾਂ, ਇੱਕ ਕੰਮ ਕਰੋ, ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ। ਮੇਰਾ ਮਨ ਨਹੀਂ ਕਰ ਰਿਹਾ ਤੁਹਾਨੂੰ ਇੱਥੇ ਇਕੱਲੇ ਛੱਡਣ ਦਾ।" ਉਹ ਤੁਰੰਤ ਬੋਲੀ, "ਨਹੀਂ ਬੇਟਾ, ਮੈਂ ਘਰ ਨਹੀਂ ਜਾਵਾਂਗੀ, ਮੈਂ ਇੱਥੇ ਬਾਹਰ ਬੈਠ ਜਾਵਾਂਗੀ। ਮੇਰੇ ਬੇਟੇ ਨੂੰ ਤਾਂ ਭੁੱਲਣ ਦੀ ਆਦਤ ਹੈ।" ਉਸ ਦੀ ਆਵਾਜ਼ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ। ਮੈਂ ਉਸ ਨੂੰ ਦੇਖਦਾ ਰਿਹਾ ਅਤੇ ਕਿਹਾ, "ਮਾਂ, ਜੇਕਰ ਉਸਨੇ ਆਉਣਾ ਹੋਵੇਗਾ ਤਾਂ ਉਹ ਆ ਹੀ ਜਾਵੇਗਾ। ਜੇਕਰ ਤੁਹਾਡੇ ਬਾਰੇ ਪੁੱਛੇਗਾ ਤਾਂ ਮੇਰਾ ਸਟਾਫ ਮੈਨੂੰ ਫੋਨ ਕਰ ਦੇਵੇਗਾ। ਮੈਂ ਸਾਰੀ ਰਾਤ ਜਾਗ ਕੇ ਇੰਤਜ਼ਾਰ ਕਰਾਂਗਾ, ਤੁਸੀਂ ਚਿੰਤਾ ਨਾ ਕਰੋ।" ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਬੋਲੀ, "ਮੇਰਾ ਦਿਲ ਨਹੀਂ ਮੰਨ ਰਿਹਾ।" ਤੇ ਤੁਰੰਤ ਬੋਲਿਆ, "ਮਾਂ, ਤੁਸੀਂ ਮੈਨੂੰ ਬੇਟਾ ਕਿਹਾ ਹੈ ਨਾ, ਕੀ ਮੈਂ ਤੁਹਾਨੂੰ ਅੱਧੀ ਰਾਤ ਨੂੰ ਇੱਥੇ ਛੱਡ ਜਾਵਾਂਗਾ?" ਕੁਝ ਦੇਰ ਬਾਅਦ ਉਸਨੇ ਸਿਰ ਹਿਲਾਇਆ ਅਤੇ ਕਿਹਾ, "ਚੰਗਾ ਠੀਕ ਹੈ, ਮੈਂ ਤੇਰੇ ਨਾਲ ਚੱਲਦੀ ਹਾਂ।" ਇਹ ਕਹਿ ਕੇ ਉਸਨੇ ਆਪਣਾ ਦੁਪੱਟਾ ਠੀਕ ਕੀਤਾ ਅਤੇ ਫਿਰ ਬੋਲੀ, "ਮੈਂ ਤਿਆਰ ਹਾਂ ਬੇਟਾ, ਚਲੋ।" ਮੈਂ ਸਿਰ ਹਿਲਾ ਕੇ ਆਪਣੇ ਮੈਨੇਜਰ ਨੂੰ ਇਸ਼ਾਰੇ ਨਾਲ ਬੁਲਾਇਆ ਅਤੇ ਜ਼ਰੂਰੀ ਗੱਲਾਂ ਸਮਝਾ ਕੇ ਉਸ ਬਜ਼ੁਰਗ ਔਰਤ ਨੂੰ ਲੈ ਕੇ ਘਰ ਵੱਲ ਰਵਾਨਾ ਹੋ ਗਿਆ। ਜਿਵੇਂ ਹੀ ਉਹ ਮੇਰੀ ਕਾਰ ਦੀ ਅੱਗੇ ਵਾਲੀ ਸੀਟ 'ਤੇ ਬੈਠੀ ਤੇ ਮੁਸਕਰਾ ਕੇ ਬੋਲੀ, "ਮੇਰੀ ਬਹੁਤ ਪੁਰਾਣੀ ਇੱਛਾ ਸੀ ਕਿ ਕਿਸੇ ਵੱਡੀ ਕਾਰ ਵਿੱਚ ਘੁੰਮਾਂ। ਦੇਖ, ਅੱਜ ਪਰਮਾਤਮਾ ਨੇ ਮੇਰੀ ਇਹ ਇੱਛਾ ਵੀ ਪੂਰੀ ਕਰ ਦਿੱਤੀ। ਬਸ ਮੇਰਾ ਬੇਟਾ ਨਾਲ ਹੁੰਦਾ ਤਾਂ ਮੈਨੂੰ ਹੋਰ ਵੀ ਚੰਗਾ ਲੱਗਦਾ।" ਮੈਂ ਉਸ ਵੱਲ ਵੇਖਿਆ, ਉਸ ਦੀਆਂ ਅੱਖਾਂ ਵਿੱਚ ਉਮੀਦ ਅਤੇ ਦਿਲ ਵਿੱਚ ਇੱਕ ਦਰਦ ਸੀ। ਮੈਨੂੰ ਪੂਰਾ ਯਕੀਨ ਹੋ ਚੁੱਕਿਆ ਸੀ ਕਿ ਉਹ ਨੌਜਵਾਨ ਆਪਣੀ ਮਾਂ ਤੋਂ ਪਿੱਛਾ ਛੁਡਾ ਕੇ ਭੱਜ ਗਿਆ ਸੀ। ਮੈਨੂੰ ਬੇਹੱਦ ਅਫ਼ਸੋਸ ਹੋ ਰਿਹਾ ਸੀ ਅਤੇ ਤਰਸ ਵੀ ਆ ਰਿਹਾ ਸੀ। ਹੁਣ ਇਸ ਔਰਤ ਦਾ ਕੀ ਹੋਵੇਗਾ? ਮੈਂ ਉਸੇ ਪਲ ਮਨ ਹੀ ਮਨ ਵਿੱਚ ਇੱਕ ਸੰਕਲਪ ਲਿਆ ਕਿ ਜਦੋਂ ਤੱਕ ਮੈਂ ਜਿੰਦਾ ਹਾਂ, ਮੈਂ ਇਸ ਔਰਤ ਦੀ ਦੇਖਭਾਲ ਜ਼ਰੂਰ ਕਰਾਂਗਾ। ਪਰਮਾਤਮਾ ਨੇ ਕੋਈ ਕਾਰਨ ਬਣਾਇਆ ਹੋਵੇਗਾ ਜੋ ਇਸ ਔਰਤ ਨੂੰ ਮੇਰੇ ਕੋਲ ਪਹੁੰਚਾ ਦਿੱਤਾ। ਅਸੀਂ ਆਪਣੇ ਘਰ ਪਹੁੰਚ ਗਏ। ਜਿਵੇਂ ਹੀ ਗੱਡੀ ਪੋਰਚ ਵਿੱਚ ਰੁਕੀ, ਉਹ ਔਰਤ ਖੁਸ਼ ਹੋ ਕੇ ਬੋਲੀ, "ਪੁੱਤਰ, ਤੇਰਾ ਘਰ ਤਾਂ ਬਹੁਤ ਸੋਹਣਾ ਹੈ।" ਮੈਂ ਮੁਸਕਰਾ ਕੇ ਜਵਾਬ ਦਿੱਤਾ, "ਮਾਂ, ਮੈਂ ਅਮੀਰ ਹਾਂ ਜਾਂ ਨਹੀਂ ਇਹ ਤਾਂ ਨਹੀਂ ਕਹਿ ਸਕਦਾ, ਪਰ ਇੰਨਾ ਜ਼ਰੂਰ ਕਹਿ ਸਕਦਾਂ ਕਿ ਮੈਂ ਕਦੇ ਕਿਸੇ ਦੇ ਸਾਹਮਣੇ ਹੱਥ ਨਹੀਂ ਅੱਡਿਆ। ਜੋ ਵੀ ਕਮਾਇਆ, ਉਸ ਵਿੱਚ ਸੰਤੋਖ ਪਾਇਆ।" ਉਹ ਮੁਸਕਰਾ ਕੇ ਬੋਲੀ, "ਪਰਮਾਤਮਾ ਤੇਰੇ ਭਾਗ ਵਿੱਚ ਹੋਰ ਵੀ ਭਰ ਦੇਵੇ। ਬਸ ਪਰਮਾਤਮਾ ਕਰੇ ਮੈਨੂੰ ਮੇਰਾ ਬੇਟਾ ਲੈਣ ਆ ਜਾਵੇ।" ਮੈਂ ਹਾਂ ਵਿੱਚ ਸਿਰ ਹਿਲਾਇਆ ਅਤੇ ਉਹਦੇ ਨਾਲ ਗੱਡੀ ਤੋਂ ਉਤਰ ਗਿਆ। ਇੱਕ ਪਲ ਦਿਲ ਵਿੱਚ ਖਿਆਲ ਆਇਆ ਕਿ ਇਸ ਔਰਤ ਨੂੰ ਸੱਚ ਦੱਸ ਦੇਵਾਂ ਕਿ ਉਸ ਦਾ ਬੇਟਾ ਉਸ ਨੂੰ ਹਮੇਸ਼ਾ ਲਈ ਛੱਡ ਕੇ ਜਾ ਚੁੱਕਾ ਹੈ। ਪਰ ਜਿੰਨੇ ਪਿਆਰ ਤੇ ਵਿਸ਼ਵਾਸ ਨਾਲ ਉਹ ਆਪਣੇ ਬੇਟੇ ਨੂੰ ਯਾਦ ਕਰ ਰਹੀ ਸੀ, ਮੈਂ ਇੱਕ ਸ਼ਬਦ ਵੀ ਨਹੀਂ ਬੋਲ ਪਾਇਆ। ਮੈਨੂੰ ਲੱਗਿਆ ਕਿ ਚੁੱਪ ਰਹਿਣਾ ਹੀ ਬਿਹਤਰ ਹੈ। ਮੈਂ ਉਸ ਦਾ ਹੱਥ ਫੜਿਆ ਅਤੇ ਬੋਲਿਆ, "ਮਾਂ, ਚਲੋ ਹੁਣ ਚੱਲਦੇ ਹਾਂ, ਫਿਰ ਤੁਸੀਂ ਥੋੜ੍ਹੀ ਜਿਹੀ ਚਾਹ ਪੀ ਕੇ ਆਰਾਮ ਕਰ ਲੈਣਾ।" ਉਹ ਤੁਰੰਤ ਸਿਰ ਹਿਲਾਉਂਦੇ ਹੋਏ ਬੋਲੀ, "ਨਹੀਂ ਬੇਟਾ, ਇਸ ਦੀ ਕੋਈ ਲੋੜ ਨਹੀਂ ਆ। ਮੈਂ ਹੁਣ ਥੋੜ੍ਹਾ ਜਿਹਾ ਆਰਾਮ ਕਰ ਲਵਾਂਗੀ, ਪਰ ਜਿਵੇਂ ਹੀ ਮੇਰੇ ਬੱਚੇ ਦਾ ਫੋਨ ਆਇਆ ਤਾਂ ਮੈਨੂੰ ਜ਼ਰੂਰ ਜਗਾ ਦੇਣਾ।"
ਮੈਂ ਕੁਝ ਨਾ ਬੋਲ ਸਕਿਆ, ਬੱਸ ਚੁੱਪ-ਚਾਪ ਉਸ ਨੂੰ ਲੈ ਕੇ ਅੰਦਰ ਚਲਿਆ ਗਿਆ। ਅਸੀਂ ਅਜੇ ਲਿਵਿੰਗ ਰੂਮ ਤੱਕ ਹੀ ਪਹੁੰਚੇ ਸੀ ਕਿ ਪਿਤਾ ਜੀ ਦੀ ਆਵਾਜ਼ ਆਈ, "ਆ ਗਿਆ ਜੱਸੇ? ਕਦੋਂ ਤੋਂ ਮੈਂ ਤੇਰਾ ਇੰਤਜ਼ਾਰ ਕਰ ਰਿਹਾ ਸੀ।" ਮੈਂ ਮੁੜ ਕੇ ਵੇਖਿਆ ਤਾਂ ਮੇਰੇ ਪਿਤਾ ਜੀ ਮੇਰੇ ਸਾਹਮਣੇ ਖੜ੍ਹੇ ਸਨ। ਮੈਂ ਕੁਝ ਕਹਿ ਪਾਉਂਦਾ, ਉਸ ਤੋਂ ਪਹਿਲਾਂ ਹੀ ਮਾਤਾ ਜੀ ਬੋਲ ਪਏ, "ਇਹ ਔਰਤ ਕੌਣ ਹੈ ਜੋ ਤੇਰੇ ਨਾਲ ਹੈ?" ਮੈਂ ਅਜੇ ਜਵਾਬ ਦੇਣ ਹੀ ਵਾਲਾ ਸੀ ਕਿ ਉਹ ਬਜ਼ੁਰਗ ਔਰਤ ਨੇ ਅਚਾਨਕ ਆਪਣਾ ਮੂੰਹ ਮੇਰੇ ਪਿਤਾ ਜੀ ਵੱਲ ਕੀਤਾ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਚਿਹਰਾ ਉਦਾਸ ਅਤੇ ਥੱਕਿਆ ਹੋਇਆ ਲੱਗ ਰਿਹਾ ਸੀ। ਮੇਰੇ ਪਿਤਾ ਜੀ ਨੇ ਉਹਨਾਂ ਨੂੰ ਵੇਖਿਆ ਤਾਂ ਉਹ ਸਾਹ ਲੈਣਾ ਹੀ ਭੁੱਲ ਗਏ। ਮੈਂ ਹੈਰਾਨੀ ਨਾਲ ਉਹਨਾਂ ਵੱਲ ਵੇਖਦਾ ਰਹਿ ਗਿਆ। ਅਚਾਨਕ ਪਿਤਾ ਜੀ ਦੌੜ ਕੇ ਉਸ ਔਰਤ ਦੇ ਕੋਲ ਪਹੁੰਚੇ ਅਤੇ ਉਸ ਨੂੰ ਗਲੇ ਲਗਾ ਕੇ ਫੁੱਟ-ਫੁੱਟ ਕੇ ਰੋਣ ਲੱਗੇ। ਉਹਨਾਂ ਦਾ ਇਸ ਤਰ੍ਹਾਂ ਰੋਣਾ ਮੇਰੀ ਸਮਝ ਤੋਂ ਬਾਹਰ ਸੀ। ਉਹ ਔਰਤ ਸ਼ਾਂਤ ਸੀ, ਪਰ ਹੁਣ ਉਸ ਦੀ ਰੁਕ-ਰੁਕ ਕੇ ਸਿਸਕੀਆਂ ਲੈਣ ਦੀ ਆਵਾਜ਼ ਸੁਣਾਈ ਦੇਣ ਲੱਗੀ ਸੀ। ਇਹ ਦੋਵੇਂ ਇੱਕ ਦੂਜੇ ਨੂੰ ਜਾਣਦੇ ਸੀ, ਪਰ ਰੋ ਕਿਉਂ ਰਹੇ ਸਨ? ਇਹ ਗੱਲ ਮੇਰੀ ਸਮਝ ਤੋਂ ਬਾਹਰ ਸੀ। ਮੈਨੂੰ ਜਿਵੇਂ ਹੋਸ਼ ਆਇਆ, ਮੈਂ ਤੁਰੰਤ ਦੋਵਾਂ ਨੂੰ ਵੱਖ ਕੀਤਾ ਅਤੇ ਪਿਤਾ ਜੀ ਵੱਲ ਗੁੱਸੇ ਨਾਲ ਵੇਖਦੇ ਹੋਏ ਕਿਹਾ, "ਇਹ ਕੀ ਬਦਤਮੀਜ਼ੀ ਹੈ ਪਿਤਾ ਜੀ? ਤੁਸੀਂ ਕਿਸ ਤਰ੍ਹਾਂ ਦਾ ਵਿਵਹਾਰ ਕਰ ਰਹੇ ਹੋ? ਇਹ ਸਾਡੇ ਮਹਿਮਾਨ ਨੇ।" ਮੇਰੀ ਗੱਲ ਸੁਣ ਕੇ ਮੇਰੇ ਪਿਤਾ ਜੀ ਬੋਲੇ, "ਇਹ ਮਹਿਮਾਨ ਨਹੀਂ, ਇਹ ਤਾਂ ਸਾਡੇ ਘਰ ਦਾ ਹਿੱਸਾ। ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਅੱਗੇ ਹੱਥ ਜੋੜਦਾ ਹਾਂ, ਤੂੰ ਕਿੱਥੇ ਚਲੀ ਗਈ ਸੀ?" ਫਿਰ ਉਹਨਾਂ ਨੇ ਉਸ ਔਰਤ ਦਾ ਹੱਥ ਫੜ ਕੇ ਆਪਣੇ ਦਿਲ 'ਤੇ ਰੱਖਿਆ ਤੇ ਬੋਲੇ, "ਦੇਖ, ਮੇਰਾ ਦਿਲ ਕਿੰਨੀ ਜ਼ੋਰ ਨਾਲ ਧੜਕ ਰਿਹਾ ਹੈ।" ਮੈਂ ਤੁਰੰਤ ਪਿਤਾ ਜੀ ਨੂੰ ਪਿੱਛੇ ਧਕੇਲਦੇ ਹੋਏ ਕਿਹਾ, "ਤੁਸੀਂ ਇਹ ਕੀ ਬੋਲ ਰਹੇ ਹੋ? ਇਹ ਔਰਤ ਅੱਜ ਮੇਰੇ ਢਾਬੇ 'ਤੇ ਆਪਣੇ ਬੇਟੇ ਨਾਲ ਆਈ ਸੀ।" ਪਿਤਾ ਜੀ ਨੇ ਹੌਲੀ ਜਿਹੀ ਸਿਰ ਹਿਲਾਇਆ ਤੇ ਕਿਹਾ, "ਜੱਸੇ, ਇਹ ਕੋਈ ਹੋਰ ਨਹੀਂ, ਇਹ ਤੇਰੀ ਮਾਂ ਹੈ, ਮੇਰੀ ਪਤਨੀ ਆ, ਬਲਜੀਤ।" ਇਹ ਕਹਿੰਦੇ ਹੋਏ ਪਿਤਾ ਜੀ ਜ਼ਮੀਨ 'ਤੇ ਬੈਠ ਗਏ ਅਤੇ ਉਹ ਔਰਤ ਵੀ ਅੱਗੇ ਵਧਦੇ ਹੋਏ ਬੋਲੀ, "ਹਰਪਾਲ, ਤੂੰ ਠੀਕ ਹੈ ਨਾ? ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਤੂੰ ਜਿੰਦਾ ਹੈ।" ਉਹਨਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਇੱਕ ਤੋਂ ਬਾਅਦ ਇੱਕ ਝਟਕੇ ਲੱਗ ਰਹੇ ਸਨ। ਇਹ ਔਰਤ ਮੇਰੀ ਮਾਂ ਹੈ? ਪਰ ਮੈਨੂੰ ਤਾਂ ਬਚਪਨ ਤੋਂ ਇਹੀ ਦੱਸਿਆ ਗਿਆ ਸੀ ਕਿ ਮੇਰੀ ਮਾਂ ਦੀ ਮੌਤ ਹੋ ਗਈ ਸੀ, ਤਾਂ ਫਿਰ ਇਹ ਜਿੰਦਾ ਕਿਵੇਂ ਹੋ ਸਕਦੀ ਆ? ਉਹ ਔਰਤ ਰੋਂਦੇ ਹੋਏ ਬੋਲੀ, "ਮੈਨੂੰ ਮਾਫ਼ ਕਰ ਦੇ, ਤੇਰੇ ਬਾਅਦ ਮੈਂ ਦੂਜਾ ਵਿਆਹ ਕਰਵਾ ਲਿਆ ਸੀ। ਮੇਰਾ ਇੱਕ ਬੇਟਾ ਵੀ ਆ।" ਪਰ ਪਿਤਾ ਜੀ ਬੋਲੇ, "ਨਹੀਂ, ਇਸ ਵਿੱਚ ਤੇਰੀ ਕੋਈ ਗਲਤੀ ਨਹੀਂ, ਤੂੰ ਸਹੀ ਕੀਤਾ ਦੂਜਾ ਵਿਆਹ ਕਰਕੇ। ਮੈਂ ਬਹੁਤ ਖੁਸ਼ ਹਾਂ ਕਿ ਇਸ ਉਮਰ ਵਿੱਚ ਤੂੰ ਮੈਨੂੰ ਦੁਬਾਰਾ ਮਿਲ ਗਈ।" ਹੁਣ ਮੈਂ ਦੋਵਾਂ ਦੇ ਕੋਲ ਬੈਠ ਗਿਆ ਅਤੇ ਪਿਤਾ ਜੀ ਨੂੰ ਦੇਖਦੇ ਹੋਏ ਬੋਲਿਆ, "ਤੁਸੀਂ ਦੋਵੇਂ ਕੀ ਗੱਲ ਕਰ ਰਹੇ ਹੋ? ਕਿਰਪਾ ਕਰਕੇ ਮੈਨੂੰ ਵੀ ਦੱਸੋ। ਤੁਸੀਂ ਤਾਂ ਕਿਹਾ ਸੀ ਕਿ ਮਾਂ ਤਾਂ ਤੇਰੀ ਮਾਂ ਇਸ ਦੁਨੀਆ ਵਿੱਚ ਨਹੀਂ ਆ।" ਇਸ 'ਤੇ ਪਿਤਾ ਜੀ ਤੁਰੰਤ ਬੋਲੇ, "ਮੈਨੂੰ ਲੱਗਿਆ ਸੀ ਕਿ ਤੇਰੀ ਮਾਂ ਮਰ ਚੁੱਕੀ ਹੋਵੇਗੀ, ਪਰ ਮੇਰਾ ਦਿਲ ਹਮੇਸ਼ਾ ਇਹੀ ਕਹਿੰਦਾ ਸੀ ਕਿ ਉਹ ਜਿੰਦਾ ਹੈ। ਅਸਲ ਵਿੱਚ ਮੈਂ ਤੇ ਤੇਰੀ ਮਾਂ, ਤੈਨੂੰ ਤਾਂ ਪਤਾ ਹੈ, ਅਸੀਂ ਇੱਕ ਬੰਬ ਧਮਾਕੇ ਵਿੱਚ ਵਿਛੜ ਗਏ ਸੀ।
ਉਸ ਔਰਤ ਨੇ ਕਿਹਾ, "ਮੇਰੇ ਨਾਲ ਇੱਦਾਂ ਹੀ ਹੋਇਆ ਸੀ। ਮੈਨੂੰ ਵੀ ਇਹੀ ਲੱਗਿਆ ਸੀ ਕਿ ਤੁਸੀਂ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਇਸ ਲਈ ਜਿਸ ਆਦਮੀ ਨੇ ਮੇਰੀ ਜਾਨ ਬਚਾਈ, ਮੈਂ ਉਸੇ ਨਾਲ ਹੀ ਵਿਆਹ ਕਰਵਾ ਲਿਆ ਸੀ। ਇਹ ਸਭ ਅਣਜਾਣੇ ਵਿੱਚ ਹੋਇਆ। ਮੈਂ ਰੱਬ ਨੂੰ ਗਵਾਹ ਮੰਨ ਕੇ ਕਹਿੰਦੀ ਹਾਂ ਕਿ ਮੈਨੂੰ ਥੋੜ੍ਹੀ ਜਿਹੀ ਵੀ ਜਾਣਕਾਰੀ ਨਹੀਂ ਸੀ ਕਿ ਤੁਸੀਂ ਜਿੰਦਾ ਹੋ।" ਇਸ ਵਾਰ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਮੈਂ ਬਚਪਨ ਤੋਂ ਹੀ ਮੈਂ ਮਾਂ ਨਹੀਂ ਸੀ ਵੇਖੀ। ਮੈਂ ਉਹਨਾਂ ਦੀ ਮਮਤਾ ਨੂੰ ਬਹੁਤ ਮਿਸ ਕੀਤਾ ਸੀ। ਜੀਵਨ ਵਿੱਚ ਬਹੁਤ ਸੰਘਰਸ਼ ਕੀਤੇ। ਅੱਜ ਉਹਨਾਂ ਨੂੰ ਆਪਣੇ ਸਾਹਮਣੇ ਪਾ ਕੇ ਮੇਰੇ ਹੰਝੂ ਨਹੀਂ ਸੀ ਰੁਕ ਰਹੇ। ਮੈਂ ਉਹਨਾਂ ਨੂੰ ਆਪਣੇ ਗਲੇ ਲਗਾ ਲਿਆ ਅਤੇ ਬਹੁਤ ਦੇਰ ਤੱਕ ਉਹਨਾਂ ਦੇ ਮੋਢੇ 'ਤੇ ਸਿਰ ਰੱਖ ਕੇ ਰੋਂਦਾ ਰਿਹਾ। ਉਹ ਮੈਨੂੰ ਵਾਰ-ਵਾਰ ਚੁੰਮਦੀ ਜਾ ਰਹੀ ਸੀ ਅਤੇ ਇੱਕ ਹੀ ਗੱਲ ਕਹਿ ਰਹੀ ਸੀ, "ਜੱਸੇ, ਮੈਂ ਤੈਨੂੰ ਬੜਾ ਯਾਦ ਕਰਦੀ ਸੀ। ਤੈਨੂੰ ਪਤਾ ਹੈ, ਜਦੋਂ ਮੇਰੇ ਦੂਜਾ ਬੇਟਾ ਪੈਦਾ ਹੋਇਆ ਉਸ ਤਦ ਵੀ ਮੈਨੂੰ ਸਕੂਨ ਨਹੀਂ ਮਿਲਿਆ। ਬਸ ਮੈਂ ਇਹੀ ਸੋਚਦੀ ਰਹਿੰਦੀ ਸੀ ਕਿ ਮੇਰਾ ਪਹਿਲਾ ਬੇਟਾ ਕਿਵੇਂ ਹੋਵੇਗਾ। ਅੱਜ ਤੈਨੂੰ ਜਿੰਦਾ ਅਤੇ ਸਲਾਮਤ ਵੇਖ ਕੇ ਮੈਨੂੰ ਆਪਣੇ ਪਰਮਾਤਮਾ 'ਤੇ ਭਰੋਸਾ ਹੋ ਗਿਆ ਹੈ ਕਿ ਉਹ ਸਭ ਕੁਝ ਕਰ ਸਕਦਾ ਹੈ।" ਮੈਂ ਉਹਨਾਂ ਨੂੰ ਪਿਆਰ ਨਾਲ ਗਲੇ ਲਗਾ ਲਿਆ। ਮੈਂ ਆਪਣੀ ਮਾਂ ਤੋਂ ਬਿਲਕੁਲ ਵੀ ਨਾਰਾਜ਼ ਨਹੀਂ ਸੀ, ਨਾ ਹੀ ਆਪਣੇ ਪਿਤਾ ਜੀ ਤੋਂ, ਕਿਉਂਕਿ ਉਹ ਦੋਵੇਂ ਤਾਂ ਮਾਸੂਮ ਸਨ। ਉਹਨਾਂ ਨੇ ਉਹੀ ਰਸਤਾ ਅਪਣਾਇਆ ਜੋ ਉਹਨਾਂ ਨੂੰ ਉਸ ਸਮੇਂ ਸਹੀ ਲੱਗਿਆ। ਅਸੀਂ ਤਾਂ ਪਰਮਾਤਮਾ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਗਲਤੀ ਕੀਤੀ, ਪਰ ਉਹ ਜਾਣ ਬੁੱਝ ਕੇ ਨਹੀਂ ਸੀ। ਮੈਂ ਆਪਣੇ ਘਰ ਵਿੱਚ ਉਹਨਾਂ ਨੂੰ ਰਾਣੀਆਂ ਵਾਂਗ ਰੱਖਿਆ। ਆਪਣੇ ਛੋਟੇ ਭਰਾ ਨੂੰ ਵੀ ਲੱਭ ਲਿਆ ਅਤੇ ਉਸ ਨੂੰ ਘਰ ਬੁਲਾ ਕੇ ਉਸਦੇ ਦੋ ਥੱਪੜ ਮਾਰੇ। ਮੈਂ ਕਿਹਾ ਕਿ ਤੂੰ ਕਿੰਨਾ ਖੁਦਗਰਜ਼ ਨਿਕਲਿਆ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਜਿਸ ਔਰਤ ਨੇ ਤੈਨੂੰ ਬਚਪਨ ਤੋਂ ਗੋਦ ਵਿੱਚ ਖਿਡਾਇਆ, ਤੂੰ ਉਸ ਨੂੰ ਇਕੱਲਾ ਛੱਡ ਕੇ ਚਲਾ ਗਿਆ। ਤੇ ਉਹ ਰੋਂਦੇ ਹੋਏ ਕਹਿਣ ਲੱਗਿਆ, ਮੇਰੇ ਕੋਲ ਖਾਣ ਲਈ ਪੈਸੇ ਨਹੀਂ ਸਨ, ਮੈਂ ਉਹਨਾਂ ਨੂੰ ਕਿਵੇਂ ਪਾਲਦਾ? ਇਸੇ ਵਜ੍ਹਾ ਨਾਲ ਮੈਂ ਉਹਨਾਂ ਨੂੰ ਛੱਡ ਕੇ ਚਲਾ ਗਿਆ ਸੀ। ਪਰ ਮੈਂ ਉਸ ਨੂੰ ਵੀ ਮਾਫ਼ ਕਰ ਦਿੱਤਾ। ਇੰਨੇ ਸਾਲਾਂ ਬਾਅਦ ਮੇਰੀ ਮਾਂ ਮੈਨੂੰ ਮਿਲ ਗਈ ਸੀ। ਜੇਕਰ ਜ਼ਰੂਰਤ ਪੈਂਦੀ ਤਾਂ ਮੈਂ ਉਹਨਾਂ ਲਈ ਆਪਣੀ ਜਾਨ ਵੀ ਦੇ ਸਕਦਾ ਸੀ। ਜਦੋਂ ਮੈਂ ਪਰਮਾਤਮਾ ਦੀ ਲੀਲਾ ਅਤੇ ਕਰਿਸ਼ਮੇ ਬਾਰੇ ਸੋਚਦਾ ਹਾਂ ਤਾਂ ਮੇਰੀਆਂ ਅੱਖਾਂ ਭਰ ਆਉਂਦੀਆਂ ਨੇ। ਮੈਂ ਜਿੰਨਾ ਉਹਨਾਂ ਦਾ ਉਪਕਾਰ ਮੰਨਾਂ, ਓਨਾ ਹੀ ਘੱਟ ਹੈ।